ਮੈਂ ਰਵਿੰਦਰ ਸਿੰਘ ਪੈਗਾਮ ਰਾਹੀਂ ਫਿਰ ਹਾਜ਼ਰ ਹੋਇਆ ਹਾਂ। ਆਪ ਸਭ ਨੂੰ ਜੀ ਆਇਆਂ ਆਖਦਾ ਹਾਂ ਪੈਗਾਮ ਚੈਨਲ ਤੇ। ਅੱਜ ਮੈਂ ਇੱਕ ਅ, ਖਾਸ ਮੁੱਦੇ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋ ਰਿਹਾ ਹਾਂ। ਮੈਂ ਇਹ ਜਿਹੜੀ ਜਗ੍ਹਾ ਹੈ, ਅ, ਇਸ ਨੂੰ ਭਗਵਤੀ ਨਗਰ ਚੌਕ ਕਿਹਾ ਜਾਂਦਾ ਹੈ। ਮੈਂ ਇੱਥੋਂ ਲਾਈਵ ਹਾਂ। ਆਪ ਜੀ ਸਾਹਮਣੇ ਦੇਖ ਸਕਦੇ ਹੋ, ਬਿਲਕੁਲ ਭਗਵਤੀ ਨਗਰ ਦਾ ਅ, ਅਮਰਨਾਥ ਯਾਤਰਾ ਦਾ ਜੋ ਸਾਹਮਣੇ ਬਿਲਕੁਲ ਗੇਟ ਹੈ, ਆਪ ਜੀ ਉੱਥੇ ਦੇਖ ਸਕਦੇ ਹੋ ਕਿ ਸਾਹਮਣੇ, ਬਿਲਕੁਲ ਸਾਹਮਣੇ ਇੱਕ ਗੇਟ ਹੈ ਜਿੱਥੋਂ ਯਾਤਰਾ ਸ਼ੁਰੂ ਹੈ ਅਤੇ ਭਗਵਤੀ ਨਗਰ ਦੇ ਵਿੱਚ ਅ, ਯਾਤਰਾ ਦਾ ਪ੍ਰਬੰਧ ਜਿਹੜਾ ਕੀਤਾ ਗਿਆ ਹੈ। ਮੈਂ ਕੈਮਰਾਮੈਨ ਨੂੰ ਇੱਕ ਗੱਲ ਕਵਾਂਗਾ ਕਿ ਤੁਸੀਂ ਇੱਕ ਕੰਮ ਕਰਨਾ ਹੈ ਕਿ ਸਾਹਮਣੇ ਤੁਸੀਂ ਗੇਟ ਨੂੰ ਦਿਖਾਓ, ਇੱਥੇ ਅਮਰਨਾਥ ਯਾਤਰਾ ਚੱਲ ਰਹੀ ਹੈ। ਮੇਰਾ ਇੱਥੇ ਲਾਈਵ ਹੋਣ ਦਾ ਇੱਕੋ ਇੱਕ ਮਕਸਦ ਹੈ ਕਿ ਬਰਸਾਤ ਦਾ ਮੌਸਮ ਹੈ, ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੀ ਦਾ ਸਟੈਚੂ ਜੋ ਹੈ ਉਹ ਸੁਸ਼ੋਭਿਤ ਹੈ। ਪਰ ਬੜੇ ਮੈਂ ਭਰੇ ਮਨ ਨਾਲ ਇੱਕ ਗੱਲ ਕਹਿਣ ਲੱਗਾ ਹਾਂ। ਜਿਸਲੇ ਸਟੈਚੂ ਲਗਾਇਆ ਗਿਆ ਸੀ, ਇਹ ਸਟੈਚੂ ਲੱਗਣਾ ਸੀ ਕੁੰਜਵਾਨੀ ਚੌਕ ਜੰਮੂ ਦੀ ਐਂਟਰਸ ਵਿੱਚ। ਸਰਕਾਰ ਨੇ ਜਿਸਲੇ ਇਹ ਸਟੈਚੂ ਲਗਾਇਆ ਜਾਂ ਕੁਝ ਵੀਰਾਂ ਨੇ ਜਿਹਦੇ ਇਹਦੇ ਵਿੱਚ ਸਹਿਯੋਗ ਕੀਤਾ ਲਗਵਾਉਣ ਵਾਸਤੇ, ਉਹਨਾਂ ਕੋਲੋਂ ਪੁੱਛੀ ਗਈ ਗੱਲ ਕਿ ਇਹ ਤੇ ਅਸੀਂ ਕੁੰਜਵਾਨੀ ਚੌਕ 'ਚ ਲਗਾਉਣਾ ਸੀ, ਉੱਥੇ ਜੋ ਐਂਟਰਸ ਹੈ, ਪਰ ਉਹਨਾਂ ਨੇ ਇੱਕ ਗੱਲ ਕਹੀ ਸੀ ਉਸਲੇ ਕਿ ਇਹ ਇੱਥੇ ਅਮਰਨਾਥ ਯਾਤਰਾ ਹੁੰਦੀ ਹੈ, ਇੱਥੇ ਬਹੁਤ ਸਾਰੇ ਲੋਕ ਆਉਂਦੇ ਹਨ ਤੇ ਉੱਥੇ ਫਲਾਈਓਵਰ ਬਣ ਰਿਹਾ ਹੈ। ਮੈਂ ਸਰਕਾਰ ਨੂੰ ਇਹ ਗੱਲ ਦੱਸ ਦਿਆਂ ਕਿ ਫਲਾਈਓਵਰ ਇੱਥੇ ਵੀ ਬਣ ਰਿਹਾ ਹੈ। ਅੱਜ ਬਰਸਾਤ ਦਾ ਮੌਸਮ ਹੈ। ਮੈਂ ਇਸ ਕਰਕੇ ਲਾਈਵ ਹੋਇਆ ਹਾਂ ਕਿ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਅਤੇ ਮੌਜੂਦਾ ਡੀਜੀਪੀਸੀ ਦੇ ਜਿਹੜੇ ਮੈਂਬਰ ਸਾਹਿਬਾਨ ਹਨ, ਮੈਂ ਉੱਪਰ ਕੈਪਸ਼ਨ ਲਿਖੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਸਾਡੇ ਹਨ। ਅਗਰ ਸਾਡੇ ਹਨ ਜਾਂ ਸਰਕਾਰ ਜਿਹੜੀ ਲਗਾਉਣ ਵਾਲੀ ਹੈ, ਖਾਲੀ ਫੁਟੇਜ ਤੇ ਨਾ ਜਾਈਏ, ਖਾਲੀ ਵਾਹਵਾਹੀ ਤੇ ਨਾ ਜਾਈਏ। ਮੈਂ ਕੈਮਰਾਮੈਨ ਨੂੰ ਗੱਲ ਕਵਾਂਗਾ ਕਿ ਆ, ਉੱਪਰ ਇੱਕ ਜ਼ਰੂਰ ਕੈਮਰਾ ਜ਼ੂਮ ਕਰਕੇ ਦਿਖਾਇਆ ਜਾਏ ਕਿ ਬਾਬਾ ਬੰਦਾ ਸਿੰਘ ਬਹਾਦਰ ਤੇ ਕਿੰਨੀ ਧੂੜ ਜੰਮੀ ਦੀ ਹੈ।
ਬਰਸਾਤ ਦਾ ਮੌਸਮ ਹੈ, ਕਿਧਰੇ ਵੀ ਧੂੜ ਜਾਂ ਪੋਲੂਸ਼ਨ ਨਜ਼ਰ ਨਹੀਂ ਆ ਰਿਹਾ। ਪਰ ਅਫਸੋਸ ਮੈਨੂੰ ਕਿ ਬਾਬਾ ਬੰਦਾ ਸਿੰਘ ਬਹਾਦਰ ਤੇ ਦੇਖ ਸਕਦੇ ਹੋ ਆਪ ਜੀ ਕਿੰਨੀ ਧੂੜ ਜੰਮੀ ਦੀ ਹੈ ਉਹਨਾਂ ਦੇ ਸਟੈਚੂ ਤੇ। ਬੇਸ਼ੱਕ ਮੈਂ ਇਹ ਗੱਲ ਕਹਿ ਦੇਵਾਂ ਕਿ ਅਸੀਂ ਸਟੈਚੂ ਦੇ ਪੁਜਾਰੀ ਨਹੀਂ, ਅਸੀਂ ਬੁੱਤ ਦੇ ਪੁਜਾਰੀ ਨਹੀਂ, ਲੇਕਿਨ ਇਹ ਸਾਡੇ ਸਿੱਖ ਰਾਜ ਦੇ ਯੋਧੇ ਹਨ। ਇਹਨਾਂ ਤੋਂ ਹੀ ਸਿੱਖ ਰਾਜ ਦੀ ਸਥਾਪਨਾ ਕੀਤੀ ਗਈ ਸੀ, ਨੀਂਹ ਰੱਖੀ ਗਈ ਸੀ। ਮੈਂ ਇਹਨਾਂ ਬਾਰੇ ਜ਼ਰੂਰ ਆਪ ਜੀ ਨੂੰ ਦੱਸ ਦਿਆਂ ਕਿ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦਾ ਪਹਿਲਾ ਨਾਮ ਮਾਧੋ ਦਾਸ ਬੈਰਾਗੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦਾ ਸਿੰਘ ਬਹਾਦਰ ਰੱਖਿਆ ਸੀ। ਇੱਥੇ ਇੱਕ ਲਫ਼ਜ਼ ਲਿਖਿਆ ਹੈ, ਸ਼ਾਇਦ ਹੋ ਸਕਦਾ ਮੈਂ ਗਲਤ ਹੋਵਾਂ, ਉੱਥੇ ਬਾਬਾ ਬੰਦਾ ਸਿੰਘ ਬਹਾਦੁਰ ਲਿਖਿਆ ਹੈ। ਬਹਾਦਰ ਜੋ ਹੈ ਉਹ ਹਿੰਦੀ ਦਾ ਲਫ਼ਜ਼ ਹੈ। ਮੈਨੂੰ ਉਮੀਦ ਹੈ ਇਸ ਦੀ ਜ਼ਰੂਰ ਕਰੈਕਸ਼ਨ ਕੀਤੀ ਜਾਏਗੀ। ਬਹਾਦਰ ਜੋ ਹੈ ਉਹ ਪੰਜਾਬੀ ਦਾ ਵਰਡ ਹੈ। ਲਗਾਉਣ ਵਾਲਿਓ, ਤੁਹਾਨੂੰ ਮੁਬਾਰਕ ਹੈ, ਤੁਸੀਂ ਲਗਾ ਦਿੱਤਾ, ਸਰਕਾਰ ਨੇ ਲਗਾ ਦਿੱਤਾ। ਪਰ ਮੈਂ ਇੱਕ ਗੱਲ ਕਵਾਂ, ਨਾ ਕੋਈ ਇੱਥੇ ਹਿਸਟਰੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ, ਬਿਲਕੁਲ ਕੋਈ ਹਿਸਟਰੀ ਨਹੀਂ ਲਿਖੀ ਗਈ ਕਿ ਬਾਬਾ ਬੰਦਾ ਸਿੰਘ ਬਹਾਦਰ ਕੌਣ ਸਨ, ਕਿੱਥੋਂ ਆਏ ਸਨ ਤੇ ਇਸ ਭਾਰਤ ਵਰਸ਼ ਲਈ ਉਹਨਾਂ ਦਾ ਕੀ ਯੋਗਦਾਨ ਸੀ। ਬਿਲਕੁਲ ਕੁਝ ਨਹੀਂ ਲਿਖਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਥੱਲੇ ਵੱਡੇ ਵੱਡੇ ਨਾਮ ਲਿਖੇ ਗਏ ਹਨ। ਮੈਂ ਕੈਮਰਾਮੈਨ ਨੂੰ ਇਹ ਗੱਲ ਕਵਾਂਗਾ ਕੋਲੋਂ ਦਿਖਾ ਦੇ। ਬੜੀ ਅੱਛੀ ਗੱਲ ਹੈ ਜਿਨ੍ਹਾਂ ਨੇ ਲਗਾਇਆ, ਜਿਨ੍ਹਾਂ ਨੇ ਮਿਹਨਤ ਕੀਤੀ, ਉਹਨਾਂ ਦੇ ਨਾਮ ਲਿਖੇ ਜਾਣੇ ਚਾਹੀਦੇ ਨੇ। ਪਰ ਮੈਂ ਉਹਨਾਂ ਨੂੰ ਇੱਕ ਸਨੇਮਰ ਬੇਨਤੀ ਹੋਰ ਵੀ ਕਰਾਂਗਾ ਕਿ ਇਸ ਸਾਈਡ ਆ ਜਾਓ ਤੁਸੀਂ। ਕੈਮਰਾਮੈਨ ਨੂੰ ਕਵਾਂਗਾ, ਇਹ ਸਾਰੀ ਜਗ੍ਹਾ ਖਾਲੀ ਪਈ ਹੈ, ਇਸ ਦੇ ਪਿਛਲੇ ਪਾਸੇ ਸਾਰੀ ਜਗ੍ਹਾ ਖਾਲੀ ਪਈ ਹੈ। ਤੁਸੀਂ ਦੇਖ ਸਕਦੇ ਹੋ, ਇੱਥੇ ਹਿਸਟਰੀ ਲਿਖੀ ਜਾ ਸਕਦੀ ਹੈ, ਪੰਜਾਬੀ ਵਿੱਚ, ਇੰਗਲਿਸ਼ ਵਿੱਚ, ਹਿੰਦੀ ਵਿੱਚ, ਉਰਦੂ ਵਿੱਚ, ਚਾਰੋਂ ਸਾਈਡ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਹਿਸਟਰੀ ਲਿਖੀ ਜਾ ਸਕਦੀ ਹੈ। ਪਰ ਨਹੀਂ, ਇੱਥੇ ਕੋਈ ਹਿਸਟਰੀ ਨਹੀਂ ਹੈ। ਬੰਦਾ ਸਿੰਘ ਬਹਾਦਰ ਕੌਣ ਸਨ, ਕਿੱਥੋਂ ਆਏ ਸਨ ਔਰ ਇਹਨਾਂ ਨੇ ਕੀ ਕਾਰਨਾਮੇ ਕੀਤੇ ਸਨ। ਮੈਂ ਇੱਕ ਗੱਲ ਦੱਸ ਦਿਆਂ, ਮੈਂ ਇਹਨਾਂ ਬਾਰੇ ਪੜ੍ਹ ਰਿਹਾ ਸੀ। ਬੰਦਾ ਸਿੰਘ ਬਹਾਦਰ ਉਦੋਂ ਬਣੇ, ਮਾਧੋ ਦਾਸ ਬੈਰਾਗੀ ਤੋਂ ਬੰਦਾ ਬਹਾਦਰ ਉਦੋਂ ਬਣੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਮਿਲਿਆ।
ਜਿਨ੍ਹਾਂ ਕੋਲ ਥਾਪੜਾ ਨਹੀਂ ਨਾ, ਉਹ ਅੰਗਰੇਜ਼ਾਂ ਕੋਲ ਚਿੱਠੀਆਂ ਲਿਖ ਕੇ ਦੇ ਗਏ ਸਨ ਕਿ ਸਾਨੂੰ ਹਿੰਦੁਸਤਾਨ ਨਹੀਂ ਚਾਹੀਦਾ, ਅਸੀਂ ਤੁਹਾਡੇ ਰਾਜ ਵਿੱਚ ਜੀਵਾਂਗੇ। ਉਹ ਸਿਰਫ ਖਾਲੀ ਪੋਲੀਟੀਸ਼ੀਅਨ ਸਨ, ਮੁਨਾਫਕ ਲੋਕ ਸਨ, ਉਹ ਸਿਰਫ ਮੁਨਾਫਾ ਦੇਖਦੇ ਸਨ। ਇਹਨਾਂ ਦਾ ਸਰੀਰ ਆਪ ਜੀ ਨੂੰ ਪਤਾ ਹੈ ਕਿ ਉਸਲੇ ਦੀ ਸਰਕਾਰ ਨੇ ਇਹਨਾਂ ਦੇ ਬੱਚੇ ਦਾ ਕਲੇਜਾ ਕੱਢ ਕੇ ਇਹਨਾਂ ਦੇ ਮੂੰਹ 'ਚ ਪਾਇਆ ਸੀ, ਪਰ ਬੜੀ ਹੀ ਅਡੋਲ ਅਵਸਥਾ ਵਿੱਚ ਬੈਠੇ ਰਹੇ ਔਰ ਜੰਗੋ ਯੁੱਧ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਜੰਗਾਂ ਇਹਨਾਂ ਨੇ ਜਿੱਤੀਆਂ। ਗੱਲ ਇਹ ਨਹੀਂ ਕਿ ਕਿਸੇ ਬੰਦੇ ਨੂੰ ਮਾਰਿਆ, ਜ਼ੁਲਮ ਦੇ ਖਿਲਾਫ ਖੜੇ ਹੋਏ। ਸਿੱਖ ਦਾ ਧਰਮ ਹੈ ਜ਼ਾਲਮ ਅਤੇ ਜ਼ੁਲਮ ਦੇ ਖਿਲਾਫ ਖੜੇ ਹੋਣਾ। ਅੱਜ ਬਰਸਾਤ ਹੈ, ਸਾਰੇ ਦੀ ਧੂੜ ਬੈਠੀ ਹੋਈ ਹੈ, ਪਰ ਇੱਥੇ ਉੱਪਰ ਧੂੜ ਜੰਮੀ ਹੋਈ ਹੈ। ਮੈਂ ਮੌਜੂਦਾ ਡੀਜੀਪੀਸੀ, ਧਾਰਮਿਕ ਸੰਸਥਾਵਾਂ ਜਿੰਨੀਆਂ ਵੀ ਹਨ, ਮੈਂ ਸਾਰਿਆਂ ਨੂੰ ਸਨਿਮਰ ਬੇਨਤੀ ਕਰਾਂਗਾ, ਹੋ ਸਕਦਾ ਸਾਡੇ ਵਿਚਾਰਕ ਮਤਭੇਦ ਕਿਸੇ ਨਾਲ ਹੋ ਸਕਦੇ ਨੇ, ਪਰ ਕੀ ਬੰਦਾ ਸਿੰਘ ਬਹਾਦਰ ਸਾਡੇ ਨਹੀਂ? ਸਾਨੂੰ ਕਿਸੇ ਨਾਲ ਈਰਖਾ ਹੋ ਸਕਦੀ ਹੈ, ਕੀ ਬੰਦਾ ਸਿੰਘ ਬਹਾਦਰ ਸਾਡੇ ਨਹੀਂ? ਸਾਨੂੰ ਸਾਰਿਆਂ ਨੂੰ ਰਲ ਕੇ ਅਗਰ ਇੱਥੇ ਲੱਗ ਗਿਆ ਹੈ, ਕੋਈ ਗੱਲ ਨਹੀਂ, ਅਸੀਂ ਪੂਰੀ ਤਰ੍ਹਾਂ ਪੂਰਾ ਜ਼ੋਰ ਲਗਾ ਕੇ ਅਸੀਂ ਕੁੰਜਵਾਨੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਚੌਕ ਬਣਾਵਾਂਗੇ ਔਰ ਸਾਰੇ ਹੀ ਤਤਪਰ ਹਨ ਕਿਉਂਕਿ ਉੱਥੇ ਕੰਮ ਚੱਲ ਰਿਹਾ ਹੈ ਔਰ ਇਸ ਉੱਪਰ ਬਹੁਤ ਸਾਰੇ ਸੂਝਵਾਨ ਲੋਕ ਕੰਮ ਵੀ ਕਰ ਰਹੇ ਹਨ। ਮਿਊਨਿਸਪੈਲਿਟੀ ਤੋਂ ਵੀ ਪਾਸ ਹੋਇਆ ਹੈ, ਸਰਦਾਰ ਇੰਦਰ ਸਿੰਘ ਕਾਰਪੋਰੇਟਰ ਜਿਨ੍ਹਾਂ ਨੇ ਇਹ ਮਤਾ ਪਾਸ ਕਰਵਾਇਆ ਸੀ ਬੰਦਾ ਬਹਾਦਰ ਚੌਕ ਦਾ। ਸਰਕਾਰਾਂ ਦੇ ਅਧੀਨ ਰਹਿ ਕੇ ਅਸੀਂ ਇਹ ਕੰਮ ਕਰ ਲਏ, ਪਰ ਕੋਸ਼ਿਸ਼ ਕਰਾਂਗੇ, ਵਾਹਿਗੁਰੂ ਕਿਰਪਾ ਕਰੇਗਾ ਤੇ ਇਹ ਬੰਦਾ ਬਹਾਦਰ ਚੌਕ ਉੱਥੇ ਵੀ ਬਣੇਗਾ। ਇੱਥੇ ਲੱਗ ਗਿਆ ਤੇ ਕੋਈ ਮਾੜੀ ਗੱਲ ਨਹੀਂ, ਪਰ ਮੈਂ ਸਾਰਿਆਂ ਨੂੰ ਸਨਿਮਰ ਬੇਨਤੀ ਕਰਾਂਗਾ ਕਿ ਘੱਟੋ ਘੱਟ ਇਹਨਾਂ ਦੀ ਸੁਧ ਲਈ ਜਾਏ। ਇੱਥੇ ਜੋ ਉੱਪਰ ਮਿੱਟੀ ਜੰਮੀ ਹੈ, ਡੀਜੀਪੀਸੀ ਦੇ ਮੈਂਬਰ ਸਾਹਿਬਾਨ ਨੂੰ ਸਨਿਮਰ ਬੇਨਤੀ ਕਰਾਂਗਾ ਕਿ ਆਪ ਜੀ ਪਾਸ ਸੇਵਾਦਾਰ ਹਨ ਜਾਂ ਧਾਰਮਿਕ ਸੰਸਥਾਵਾਂ ਜਿੰਨੀਆਂ ਵੀ ਹਨ, ਉਹਨਾਂ ਨੂੰ ਸਨਿਮਰ ਬੇਨਤੀ ਕਰਾਂਗਾ ਕਿ ਘੱਟੋ ਘੱਟ ਇੱਥੇ ਆ ਕੇ ਸਾਫ਼ ਸਫਾਈ ਕੀਤੀ ਜਾਏ। ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਔਰ ਇੱਥੇ ਇਹਨਾਂ ਦੀ ਹਿਸਟਰੀ ਜ਼ਰੂਰ ਲਿਖੀ ਜਾਏ ਤਾਂ ਕਿ ਹਰ ਇੱਕ ਆਦਮੀ ਨੂੰ ਹਿਸਟਰੀ ਪੜ੍ਹ ਕੇ ਪਤਾ ਲੱਗ ਸਕੇ ਕਿ ਬਾਬਾ ਬੰਦਾ ਸਿੰਘ ਬਹਾਦਰ ਕੌਣ ਸਨ।
ਔਰ ਮੈਂ ਸਾਰਿਆਂ ਨੂੰ ਸਨਿਮਰ ਬੇਨਤੀ ਕਰਾਂਗਾ ਕਿ ਕੀ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਿਆਰ ਕਰਦੇ ਹਾਂ, ਇੱਕ ਸਿੱਖ ਯੋਧੇ ਨੂੰ ਪਿਆਰ ਕਰਦੇ ਹਾਂ? ਕਿਆ ਬੰਦਾ ਸਿੰਘ ਬਹਾਦਰ ਸਾਡੇ ਸਨ? ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਸਰਕਾਰ ਦੇ ਕੰਨਾਂ ਤੱਕ ਵੀ ਪੁੱਜ ਜਾਵੇ ਔਰ ਜਿਹੜੇ ਲੋਕ ਸੇਵਾ ਕਰਨਾ ਚਾਹੁੰਦੇ ਹਨ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਮੇਰਾ ਮਕਸਦ ਕਿਸੇ ਨੂੰ ਹਰਟ ਕਰਨਾ ਨਹੀਂ, ਪਰ ਮੈਂ ਇੱਥੋਂ ਨਿਕਲ ਰਿਹਾ ਸਾਂ, ਮੈਂ ਦੇਖਿਆ ਇੱਥੇ ਇੰਨੀ ਇੰਨੀ ਵੱਡੀ ਧੂੜ ਜੰਮੀ ਹੋਈ ਹੈ, ਬਰਸਾਤ ਦਾ ਮੌਸਮ ਹੈ, ਕੋਈ ਸਾਫ ਸਫਾਈ ਨਹੀਂ ਹੈ। ਇਸ ਕਰਕੇ ਮੈਂ ਸਨਿਮਰ ਬੇਨਤੀ ਕਰਾਂਗਾ, ਅਮਰਨਾਥ ਯਾਤਰਾ ਵੀ ਚੱਲ ਰਹੀ ਹੈ, ਤਾਂ ਕਿ ਇੱਥੇ ਲੋਕੀ ਆਂਦੇ ਜਾਂਦੇ ਹਨ, ਇੱਥੇ ਬਾਹਰ ਅਗਰ ਹਿਸਟਰੀ ਲਿਖੀ ਹੋਏ, ਘੱਟੋ ਘੱਟ ਹਿਸਟਰੀ ਪੜ੍ਹ ਕੇ ਉਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਬੰਦਾ ਬਹਾਦਰ ਕੌਣ ਸਨ, ਕਿਹੜੇ ਯੋਧੇ ਸਨ, ਇਹਨਾਂ ਨੇ ਇਸ ਭਾਰਤ ਵਰਸ਼ ਵਾਸਤੇ ਕੀ ਕੀ ਕੀਤਾ। ਮੈਂ ਸਾਰਿਆਂ ਨੂੰ ਸਨਿਮਰ ਬੇਨਤੀ ਕਰਾਂਗਾ ਔਰ ਸਰਕਾਰ ਨੂੰ ਵੀ ਬੇਨਤੀ ਕਰਾਂਗਾ, ਅਗਰ ਸਰਕਾਰ ਇੱਥੇ ਹਿਸਟਰੀ ਨਹੀਂ ਲਿਖ ਸਕਦੀ, ਕੋਈ ਗੱਲ ਨਹੀਂ, ਡੀਜੀਪੀਸੀ ਦੇ ਮੈਂਬਰ ਸਾਹਿਬਾਨ ਨੂੰ ਮੈਂ ਬੇਨਤੀ ਕਰਾਂਗਾ, ਤੁਸੀਂ ਘੱਟੋ ਘੱਟ ਇੱਥੇ ਹਿਸਟਰੀ ਜ਼ਰੂਰ ਇਹਨਾਂ ਦੀ ਲਿਖੀ ਜਾਏ, ਕਿਉਂਕਿ ਚਾਰੋਂ ਕੋਨੇ ਖਾਲੀ ਹਨ ਔਰ ਬਹੁਤ ਜ਼ਿਆਦਾ ਜਗ੍ਹਾ ਹੈ ਹਿਸਟਰੀ ਲਿਖਣ ਵਾਸਤੇ, ਕਿਉਂਕਿ ਇੱਥੇ ਆਵਾਜਾਈ ਬਹੁਤ ਜ਼ਿਆਦਾ ਹੈ। ਇਸ ਟਾਈਮ ਕਾਫੀ ਬਿਜ਼ੀ ਸ਼ਡਿਊਲ ਹੈ, ਮਿਨਿਸਟਰ ਆ ਰਹੇ ਹਨ, ਜਾ ਰਹੇ ਹਨ, ਪਰ ਕਿਸੇ ਦਾ ਕੋਈ ਧਿਆਨ ਨਹੀਂ ਹੈ। ਮੈਂ ਧਿਆਨ ਦੇਣ ਵਾਸਤੇ ਇੱਥੇ ਆਇਆ ਹਾਂ, ਧਿਆਨ ਦਿਵਾਉਣ ਵਾਸਤੇ ਆਇਆ ਹਾਂ, ਕਿਉਂਕਿ ਮੇਰਾ ਕੰਮ ਹੈ, ਮੈਂ ਕੂਕਰ ਹਾਂ, ਮੈਂ ਬੋਲਣਾ ਹੀ ਬੋਲਣਾ ਹੈ। ਬਾਕੀ ਆਪ ਜੀ ਦੀ ਮਰਜ਼ੀ ਹੈ, ਆਪ ਜੀ ਨੇ ਅੱਗੇ ਕੀ ਕਰਨਾ ਹੈ, ਕੀ ਨਹੀਂ ਕਰਨਾ। ਮੈਂ ਸਨਿਮਰ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਇਹ ਜਿਹੜਾ ਸਟੈਚੂ ਲੱਗਿਆ ਹੈ, ਘੱਟ ਤੋਂ ਘੱਟ ਇਸ ਦੀ ਸਾਫ਼ ਸਫਾਈ ਜ਼ਰੂਰ ਕਰਵਾਈ ਜਾਏ। ਮੈਂ ਰਵਿੰਦਰ ਸਿੰਘ ਪੈਗਾਮ ਰਾਹੀਂ ਫਿਰ ਇੱਕ ਨਵਾਂ ਪੈਗਾਮ ਲੈ ਕੇ ਹਾਜ਼ਰ ਹੋਵਾਂਗਾ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ ਇਸ ਪੋਸਟ ਨੂੰ। ਇਸ ਕਰਕੇ ਮੈਂ ਫਿਰ ਹਾਜ਼ਰ ਹੋਵਾਂਗਾ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ, ਨਾ ਵਿਸਰੋ ਨਾ ਯਾਦ ਰਹੋ। ਲੇਕਿਨ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਸਾਡਾ ਬੋਲਣਾ ਕਿਤੇ ਅਜਾਈਂ ਤੇ ਨਹੀਂ ਜਾ ਰਿਹਾ। ਜ਼ਰੂਰ ਕਮੈਂਟ ਕਰਿਆ ਕਰੋ, ਸਾਨੂੰ ਵੀ ਪਤਾ ਲੱਗ ਸਕੇ। ਮੈਂ ਫਿਰ ਹਾਜ਼ਰ ਹੋਵਾਂਗਾ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।